ਹਾਂਜੀ ਬਾਈ, ਕੀ ਹਾਲ ਚਾਲ ਆ ਜੀ?
ਵਧੀਆ ਜੀ, ਸਵਾਗਤ ਹੈ ਜੀ ਤੁਹਾਡਾ ਕੁੱਕੂ ਟਰੈਕਟਰ ਤੇ।
ਹਾਂਜੀ ਹਾਂਜੀ।
ਸਾਡੀ ਦੁਕਾਨ ਹੈਗੀ ਜੀ ਪਟਿਆਲੇ ਕੁੱਕੂ ਟਰੈਕਟਰ, 159 ਨੰਬਰ ਦੁਕਾਨ ਹੈ ਭਾਜੀ ਸਾਡੀ।
ਹਾਂਜੀ ਹਾਂਜੀ।
ਅੱਜ ਤੁਹਾਨੂੰ ਦਿਖਾਉਂਦੇ ਆ ਟਰੈਕਟਰ ਅਸੀਂ।
ਹਾਂਜੀ।
ਉੱਚੇ ਮਾਡਲ ਵੀ ਹੈਗੇ ਸਾਡੇ ਤੋਂ, ਦੋ ਚਾਰ ਨੀਵੇਂ ਵੀ ਹੈਗੇ। ਆਓ ਤੁਹਾਨੂੰ ਸ਼ੁਰੂ ਕਰਦੇ ਹਾਂ ਅੱਗੋਂ, ਮੈਸੀ ਤੋਂ ਆ ਜਾਓ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਸਾਡੀ ਐਤਵਾਰ ਨੂੰ ਸ਼ੋਪ ਕਲੋਜ਼ ਹੁੰਦੀ ਹੈ ਸਰ, ਬਾਕੀ ਸੱਤੇ ਦੇ ਸੱਤੇ ਦਿਨ ਮੰਡੀ ਲੱਗਦੀ ਹੈ।
ਹਾਂਜੀ।
ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ, ਜਦ ਮਰਜ਼ੀ ਆ ਜਾਓ।
ਠੀਕ ਆ। ਠੀਕ ਆ। ਠੀਕ, ਐਤਵਾਰ ਬੰਦ ਹੁੰਦੀ ਆ?
ਐਤਵਾਰ ਬੰਦ ਹੈ ਭਾਜੀ। ਸਾਡੇ ਕੋਲ ਪੰਜਾਬ ਤੇ ਹਰਿਆਣਾ ਨੰਬਰ ਟਰੈਕਟਰ ਹੁੰਦਾ, ਬਾਹਰ ਦਾ ਨੰਬਰ ਟਰੈਕਟਰ, ਕੋਈ ਸਪੇਅਰ ਪਾਰਟ ਕੁਝ ਨਹੀਂ ਹੁੰਦਾ ਸਾਡੇ ਨਾਲ।
ਠੀਕ ਆ ਜੀ।
ਆਓ ਤੁਹਾਨੂੰ ਟਰੈਕਟਰ ਦੀ ਜਾਣਕਾਰੀ ਦਿੰਦੇ ਆ। ਇਹ 2012 ਮਾਡਲ ਹੈ ਜੀ ਟਰੈਕਟਰ। ਚਾਰੇ ਟਾਇਰ ਨਵੇਂ ਨੇ, ਖੰਨੇ ਦਾ ਨੰਬਰ ਹੈ, ਫਸਟ ਓਨਰ ਹੈ ਜੀ।
ਠੀਕ ਹੈ ਜੀ।
ਇਹ ਤੁਹਾਨੂੰ ਜਾਇਜ਼ ਦਵਾਂਗੇ ਜੀ ਟਰੈਕਟਰ 340 ਦਾ।
ਠੀਕ ਹੈ ਜੀ।
ਅੱਗੇ ਆ ਗਿਆ ਜੀ ਫਾਰਮ ਟਰੈਕ 65। ਇਹ 2009 ਮਾਡਲ ਹੈ ਜੀ।
ਹਾਂਜੀ।
ਇਹਦੇ ਵੀ ਪਿਛਲੇ ਟਾਇਰ ਚੰਗੇ ਆ, ਅਗਲੇ ਟਾਇਰ ਘੱਟ ਨੇ।
ਹਾਂਜੀ।
ਫਸਟ ਓਨਰ ਦਾ ਟਰੈਕਟਰ। ਇਹ ਟਰੈਕਟਰ ਦਵਾਂਗਾ ਜੀ ਤੁਹਾਨੂੰ 290 ਦਾ। ਬਾਕੀ ਜਿਹੜਾ ਕੋਈ ਵੀਡੀਓ ਦੇਖ ਕੇ ਆਏਗਾ ਭਰਾ, ਆਪਾਂ ਉਹਦਾ ਮਾਣ ਤਾਣ ਜ਼ਰੂਰ ਕਰਾਂਗੇ।
ਠੀਕ ਹੈ ਜੀ।
ਅੱਗੇ ਆ ਗਿਆ ਜੀ ਸੋਨਾਲੀਕਾ 35। ਇਹ 2022 ਮਾਡਲ ਹੈ। ਇਹ ਸਾਡਾ ਰਾਜਪੁਰੇ ਦਾ ਨੰਬਰ ਹੈ, ਟੋਪ ਮਾਡਲ ਹੈ, ਡਬਲ ਕਲੱਚ ਹੈ।
ਠੀਕ ਹੈ ਜੀ।
ਇਹ ਟਰੈਕਟਰ 4,75,000 ਦਾ, ਪਾਵਰ ਸਟੀਅਰਿੰਗ।
ਠੀਕ ਹੈ। ਠੀਕ ਹੈ ਜੀ।
ਅੱਗੇ ਆ ਗਿਆ ਜੀ 855।
ਹਾਂਜੀ।
855 ਹੈਗਾ ਜੀ 2007 ਮਾਡਲ, ਸੈਕਿੰਡ ਓਨਰ ਹੈ, ਨੰਬਰ ਸਾਡਾ ਪਟਿਆਲੇ ਦੀ ਹੈ, ਦੁਬਾਰਾ ਨਾਮ ਹੋਇਆ ਪਿਆ, ਟਾਇਰ ਠੀਕ ਨੇ ਚਾਰੇ।
ਹਾਂਜੀ।
ਇਹ 260 ਅਸੀਂ ਡਿਮਾਂਡ ਕਰਦੇ ਹਾਂ, ਬਾਕੀ ਜਿਹੜਾ ਭਰਾ ਆਏਗਾ ਮਾਣ ਤਾਨ ਜ਼ਰੂਰ ਕਰਾਂਗੇ।
ਹਾਂਜੀ। ਠੀਕ ਹੈ ਜੀ।
ਆ ਜਾਓ ਜੀ ਅੱਗੇ। ਆ ਗਿਆ ਜੀ 5050 E।
ਹਾਂਜੀ।
ਇਹ 3 ਸਪੀਡ ਹੁੰਦਾ ਜੀ, 2014 ਮਾਡਲ, ਸੰਗਰੂਰ ਨੰਬਰ ਹੈ ਜੀ ਇਹਦਾ।
ਹਾਂਜੀ।
ਇਹਦੇ 440 ਕਹਿੰਦੇ ਆ, ਇਹਦਾ ਵੀ ਮਾਣ ਤਾਨ ਕਰਾਂਗੇ।
ਠੀਕ ਹੈ ਜੀ।
ਅੱਗੇ ਆ ਗਿਆ ਜੀ ਪ੍ਰੀਤ ਟਰੈਕਟਰ।
ਹਾਂਜੀ।
2014 ਮਾਡਲ ਹੈ ਜੀ, ਟਾਇਰ ਵਧੀਆ ਟਰੈਕਟਰ ਦੇ, 3 ਸਪੀਡ ਹੈ, 3,20,000 ਦਾ।
ਹੂੰ ਹੂੰ। ਹਾਂਜੀ।
ਘੱਟ ਬਜਟ ਦੇ ਵਿੱਚ 3 ਸਪੀਡ ਟਰੈਕਟਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਅੱਗੇ ਆ ਗਿਆ ਜੀ ਮੈਸੀ 241, 2006 ਮਾਡਲ ਹੈ ਜੀ, ਨਾ ਸੌਰੀ, 2022 ਮਾਡਲ ਹੈ, ਬਿਲਕੁਲ ਨਵਾਂ ਟਰੈਕਟਰ ਹੈ ਇਹ।
ਹਾਂਜੀ। ਹਾਂਜੀ।
ਇਹ ਹੈਗਾ ਜੀ 6.5 ਦਾ, 4x4।
ਠੀਕ ਹੈ ਜੀ। ਠੀਕ ਹੈ ਜੀ।
ਆ ਗਿਆ ਜੀ 5620।
ਹਾਂਜੀ।
ਇਹ 2021 ਮਾਡਲ ਹੈ, 11ਵੇਂ ਮਹੀਨੇ ਦਾ।
ਹਾਂਜੀ।
ਇਹ 10,90,000 ਦਾ ਜੀ।
ਠੀਕ ਹੈ ਜੀ।
ਆ ਗਿਆ ਜੀ ਪ੍ਰੀਤ।
ਹਾਂਜੀ।
2020 ਮਾਡਲ ਹੈ, 1100 ਘੰਟੇ ਟਰੈਕਟਰ ਚੱਲਿਆ ਹੈ, ਬ੍ਰੈਂਡ ਨਿਊ ਟਰੈਕਟਰ ਹੈ ਬਿਲਕੁਲ, ਪੰਜਾਬ ਨੰਬਰ ਹੈ, 4,40,000 ਦਾ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਆ ਗਿਆ ਜੀ ਸੋਨਾਲੀਕਾ 60।
ਹਾਂਜੀ।
2020 ਮਾਡਲ ਹੈ, 3 ਸਪੀਡ ਹੈ, ਪੰਜਾਬ ਨੰਬਰ ਹੈ, 575 ਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਆ ਗਿਆ ਜੀ 2019 ਮਾਡਲ ਟਾਈਗਰ, Punjab number, loan clear, 3 speed, 540 ਦਾ।
ਹਾਂਜੀ। ਠੀਕ ਹੈ ਜੀ।
ਅੱਗੇ ਆ ਗਿਆ ਜੀ 3630।
ਹਾਂਜੀ।
2019 ਮਾਡਲ ਹੈ, ਟੋਪ ਮਾਡਲ ਹੈ, ਜੈਕ ਵਾਲਾ, 5,70,000 ਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਉਸੀ ਦੇ ਨਾਲ ਦੀ ਆ ਗਿਆ ਜੀ 2023, 10ਵੇਂ ਮਹੀਨੇ ਦਾ, ਇਹ ਵੀ ਜੈਕ ਵਾਲਾ ਮਾਡਲ ਹੈ, 7,30,000 ਦਾ।
ਹਾਂਜੀ। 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 ਠੀਕ ਹੈ ਜੀ।
ਆ ਨੋਵੋ ਆ ਗਿਆ ਜੀ 0 ਮੀਟਰ।
ਹਾਂਜੀ। ਇਹ 0 ਮੀਟਰ ਆ?
0 ਮੀਟਰ ਆ, ਸਿੱਧਾ ਬਿੱਲ ਕੱਟੇ ਜਾਣਗੇ।
ਹੂੰ।
ਇਹ 7,90,000 ਦਾ।
ਇਹ ਮਾਡਲ ਕਿਹੜਾ?
ਇਹ ਮੈਨੂਫੈਕਚਰਿੰਗ 23 ਦੀ ਹੈ, ਬਿੱਲ ਸਿੱਧਾ ਕੱਟੇ ਜਾਣਗੇ ਅੱਜ ਦੇ, ਜਿਹੜੀ ਮਰਜ਼ੀ ਸਟੇਟ ਦੇ ਕਟਾਓ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆ ਗਿਆ ਜੀ 6055।
ਹਾਂਜੀ।
2019 ਮਾਡਲ ਹੈ।
ਹਾਂਜੀ।
ਇਹ ਹੈਗਾ ਜੀ ਰੇਟ ਇਹਦਾ 570।
ਠੀਕ ਹੈ ਜੀ।
ਅੱਗੇ ਆ ਗਿਆ ਜੀ 5405।
ਹਾਂਜੀ।
2020 ਮਾਡਲ ਹੈ, 11ਵੇਂ ਮਹੀਨੇ ਦਾ, ਪੰਜਾਬ ਨੰਬਰ ਹੈ।
ਠੀਕ ਹੈ ਜੀ।
740 ਦਾ।
ਠੀਕ ਹੈ ਜੀ।
ਆਹ 963 ਹੈ ਭਾਜੀ, ਸੀਲ ਹੋ ਗਿਆ।
ਠੀਕ ਹੈ ਜੀ।
ਆਹ ਖੜਾ ਜੀ ਜੌਂਡੀਅਰ ਦਾ 5065, ਇਹ 14 ਮਾਡਲ ਹੈ, ਟੌਪ ਗਲੋਬਲ ਹਿੱਸੇ ਵਾਲਾ।
ਹਾਂਜੀ।
ਇਹ 5 ਲੱਖ ਰੁਪਏ ਦਾ ਜੀ। ਇਹਦੇ 'ਚ ਜੇ 50 60 ਲੈਣਾ ਹੈ, ਉਹ ਅਸੀਂ ਦੇਵਾਂਗੇ ਤੁਹਾਨੂੰ 4.25 ਲੱਖ ਦਾ ਇਹੀ ਮਾਡਲ।
ਹਾਂਜੀ। ਠੀਕ ਹੈ ਜੀ।
ਅਰਜਨ ਹੈ ਜੀ, 2020 ਮਾਡਲ, 6.25 ਦਾ।
ਹੂੰ।
ਫੋਰਡ ਸੇਲ ਹੋ ਗਿਆ ਜੀ।
ਠੀਕ ਹੈ ਜੀ। ਫੋਰਡ ਵਹਿ ਗਿਆ।
ਆਹ ਸੋਨਾਲੀਕਾ 75 ਖੜਾ ਜੀ।
ਹਾਂਜੀ।
2021 ਮਾਡਲ, ਸੋਰੀ, 20 ਮਾਡਲ ਦਾ, ਦਸੰਬਰ ਦਾ।
ਹਾਂਜੀ।
800 ਘੰਟੇ ਟਰੈਕਟਰ ਚੱਲਿਆ, 790 ਦਾ।
ਠੀਕ ਹੈ ਜੀ।
ਇਹ 2021 ਮਾਡਲ ਹੈ, 9ਵੇਂ ਮਹੀਨੇ ਦਾ।
ਹਾਂਜੀ। ਹਾਂਜੀ।
ਇਹ ਹੈਗਾ ਜੀ 7,65,000 ਦਾ।
ਠੀਕ ਹੈ ਜੀ।
ਇਹ 22 ਮਾਡਲ ਹੈ ਜੀ।
ਹਾਂਜੀ।
500 ਘੰਟੇ ਚੱਲਿਆ, ਇਹਦਾ ਰੇਟ ਹੈਗਾ ਜੀ 7,70,000।
ਠੀਕ ਹੈ ਜੀ।
ਬਾਕੀ ਜਿਹੜਾ ਵੀ ਆਓਗੇ ਭਰਾ, ਮਾਣ ਤਾਨ ਜ਼ਰੂਰ ਕਰਾਂਗੇ।
ਹਾਂਜੀ ਹਾਂਜੀ।
ਪੰਜਾਬ ਨੰਬਰ ਟਰੈਕਟਰ ਨੇ ਜੀ, ਜਦ ਮਰਜ਼ੀ ਆਓ, ਤੁਹਾਡੀ ਆਪਣੀ ਦੁਕਾਨ ਹੈ।
ਤੇ ਬਾਕੀ ਆਪਣੇ ਹੀ ਟਰੈਕਟਰਾਂ ਦੇ ਕਾਪੀਆਂ ਕੂਪੀਆਂ ਸਾਰਾ ਕਲੀਅਰ ਹੁੰਦਾ ਜੀ?
ਪੰਜਾਬ ਨੰਬਰ ਭਾਜੀ, ਸ਼ਰਤ ਸਾਡੀ ਇਹ ਹੈ, ਨਾਮ ਕਰਾਉਣਾ ਪਊਗਾ। ਅਸੀਂ 2 ਮਹੀਨੇ ਦਾ ਟਾਈਮ ਦਿੰਦੇ ਹਾਂ, 2 ਮਹੀਨੇ ਦੇ ਅੰਦਰ ਅੰਦਰ ਟਰੈਕਟਰ ਨਾਮ ਕਰਾਉਣਾ ਪਊਗਾ।
ਹਾਂ। ਯਾਨੀ ਪੇਪਰਾਂ 'ਚ ਕੋਈ 19 21 ਤਾਂ ਨਹੀਂ ਹੁੰਦੀ ਉਹੋ ਜਿਹਾ ਕੰਮ?
ਨਾਮ ਕਰਾਉਣਾ ਪਊਗਾ, ਸਾਡੀ ਸ਼ਰਤ ਹੀ ਇਹ ਹੈ, ਅਸੀਂ ਨਾਮ ਕਰਾ ਕੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆਪਣਾ ਐਡਰੈਸ ਮਾੜਾ ਜਿਹਾ ਕੁੱਕੂ।
ਐਡਰੈਸ ਸਾਡਾ ਦੁਕਾਨ ਨੰਬਰ 159, ਕੁੱਕੂ ਟਰੈਕਟਰ।
ਹਾਂਜੀ।
ਮੋਬਾਈਲ ਨੰਬਰ ਮੇਰਾ ਹੈਗਾ 98146 09393।
ਠੀਕ ਹੈ ਜੀ। ਹਾਂਜੀ।
ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਸਾਡਾ ਫੋਨ ਔਨ ਹੈ। ਉਸ ਤੋਂ ਬਾਅਦ ਅਸੀਂ ਸੁੱਚ ਆਫ ਕਰ ਦਿੰਦੇ ਹਾਂ।
ਠੀਕ ਹੈ ਜੀ। ਹਾਂਜੀ।
ਐਤਵਾਰ ਨੂੰ ਸ਼ੋਪ ਬੰਦ ਹੁੰਦੀ ਹੈ।
ਠੀਕ ਹੈ ਜੀ।
ਬਾਕੀ ਸੱਤੇ ਦਿਨ, ਛੇਵੇਂ ਦਿਨ ਖੁੱਲ੍ਹੀ ਹੈ, 7 ਦਿਨ ਬੰਦ ਹੋਏਗੀ ਸੱਤਵੇਂ ਦਿਨ।
ਠੀਕ ਹੈ ਜੀ।
ਬਾਕੀ ਆਓ, ਕੋਈ ਨਹੀਂ, ਟਰੈਕਟਰ ਜਿਹੜੇ ਹੋਰ ਵੀ ਚਾਹੀਦੇ ਆ, ਜ਼ਰੂਰ ਦਵਾਂਗੇ।
ਹਾਂਜੀ।
ਕੁਛ ਟਰੈਕਟਰ ਸਾਡੇ ਆਪਣੇ ਨੇ ਭਾਜੀ, ਕੁਛ ਟਰੈਕਟਰ ਕਸਟਮਰ ਦੇ ਖੜ੍ਹੇ ਨੇ।
ਹਾਂਜੀ।
ਜਿਹੜੇ ਕਸਟਮਰ ਦੇ ਆ, ਸਿੱਧੀ ਪਾਰਟੀ ਨਾਲ ਸੌਦਾ ਕਰਾ ਦਾਂਗੇ ਤੁਹਾਡਾ।
ਠੀਕ ਹੈ ਜੀ। ਬਾਕੀ ਟਰੈਕਟਰ ਸਾਰੇ ਮਿਲ ਜਾਂਦੇ ਤੁਹਾਡੇ ਕੋਲੋਂ ਨਾ?
ਸਾਰਾ ਜਿਹੜਾ ਮਰਜ਼ੀ ਲਓ, ਵੱਡੇ ਪਾਵਰ ਦੇ, ਛੋਟੀ ਪਾਵਰ ਦੇ, ਸਾਰੇ ਮਿਲਣਗੇ।
ਉੱਚਾ ਮਾਡਲ, ਸਾਫ਼ ਟਰੈਕਟਰ ਸਾਰੇ ਹੈ ਨਾ, ਗਾਰੰਟੀ ਵਾਲਾ ਕੰਮ ਆ, ਕੋਈ ਉਹੋ ਜਿਹਾ ਕੰਮ ਨਹੀਂਗਾ।
ਗਰੰਟੀ ਵਾਲਾ ਵਾਹ ਕੇ ਚੈੱਕ ਕਰਾਵਾਂਗੇ ਜੀ।
ਠੀਕ ਹੈ ਜੀ ਬਾਈ, ਧੰਨਵਾਦ ਜੀ।
ਓਕੇ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।
ਠੀਕ ਹੈ ਜੀ, ਠੀਕ ਹੈ ਜੀ।